ਬਸ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਤਾਂ ਹੈਗਾ ਹੀ ਹੈਗਾ, ਖਾਸ ਕਰਕੇ ਉਹਨਾਂ ਦੀ ਫੈਮਿਲੀ ਨੂੰ। ਇੱਕ ਬਾਪ ਦਾ ਜਾਣਾ ਬਹੁਤ ਸੈਡਨੈਸ ਹੁੰਦੀ ਆ। ਮੇਰੇ ਮਾਂ ਪਿਓ ਦੋਨੋਂ ਹੀ ਮੈਂ ਗਵਾ ਚੁੱਕਾ, ਸੋ ਭਾਵੇਂ ਇੰਨੇ ਸਾਲ ਹੋ ਗਏ, ਲੇਕਿਨ ਕੋਈ ਦਿਨ ਲੰਘਦਾ ਨਹੀਂ ਜਿੱਥੇ ਉਹਨਾਂ ਨੂੰ ਮਿਸ ਨਹੀਂ ਕਰਦੇ। ਸੋ ਪਰਿਵਾਰ ਦੇ ਨਾਲ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਲੇਕਿਨ ਇਹ ਸੱਚ ਹੈ, ਜੀਣਾ ਝੂਠ ਹੈ, ਮਰਨਾ ਸੱਚ ਹੈ। ਲੇਕਿਨ ਉਹਨਾਂ ਦਾ ਨਾਂ ਕਦੇ ਵੀ ਦੁਨੀਆ 'ਚ ਮਿਟ ਨਹੀਂ ਸਕਦਾ, ਕਿਉਂਕਿ ਉਹਨਾਂ ਦੇ ਇੰਨੇ ਜਿਹੜੇ ਚੇਲੇ ਨੇ, ਜਿਹੜੇ ਉਹਨਾਂ ਨੂੰ ਉਸਤਾਦ ਮੰਨਦੇ ਨੇ, ਉਹਨਾਂ ਨੇ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਨਾਂ ਕੀਤਾ। ਸੋ ਨਾਂ ਕਦੇ ਮਰ ਨਹੀਂ ਸਕਦਾ, ਪਰ ਹਾਂ, ਫਿਜ਼ੀਕਲੀ ਉਹਨਾਂ ਨੂੰ ਉਹ ਹੱਗ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਗੱਲਾਂ ਨਹੀਂ ਕਰ ਸਕਦੇ। ਤੇ ਬਸ ਇਸੇ ਕਰਕੇ ਇੱਥੇ ਆਏ ਹਾਂ ਜੀ। ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਜਿਹੜਾ ਪਰਿਵਾਰ ਹੈ ਉਹਨਾਂ ਨੂੰ ਇਹ ਸ਼ਕਤੀ ਦੇਵੇ ਸਹਿਣ ਸ਼ਕਤੀ।
ਜੈਜ਼ੀ ਭਾਈ, ਜੇਕਰ ਗੱਲ ਕੀਤੀ ਜਾਵੇ ਤਾਂ ਬੈਕ ਟੂ ਬੈਕ ਇਦਾਂ ਦੇ ਲਾਸਸ ਦੇਖਣ ਨੂੰ ਮਿਲ ਰਹੇ ਨੇ, ਲੱਗਦਾ ਤੁਹਾਨੂੰ ਮਿਊਜ਼ਿਕ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਕਿਸੇ ਦੀ?
ਲੇਕਿਨ ਜੱਜੀ
ਦੇਖੋ ਜੀ, ਇਹ ਤਾਂ ਮਾਲਕ ਹੀ ਜਾਣਦਾ ਜੀ, ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ। ਕਬੱਡੀ ਪਲੇਅਰਾਂ ਦੀ ਵੀ ਕਿੰਨੀ ਡੈਥ ਹੋਈ ਆ, ਬਾਡੀ ਬਿਲਡਰ ਘੁੰਮਣ ਸਾਹਿਬ ਦੇਖੋ ਕਿੰਨੇ ਯੰਗ ਏਜ ਦੇ ਵਿੱਚ ਉਹ ਵੀ ਆ, ਤੇ ਕਲਾਕਾਰ ਰਾਜਵੀਰ ਜਵੰਦਾ ਜਾਂ ਹੋਰ ਕਿੰਨੇ ਨੇ, ਬਹੁਤ ਸਾਰੇ ਗਏ ਨੇ। ਸੋ ਬਹੁਤ ਮਾੜਾ ਸਾਲ ਇਹ ਗਿਆ ਜੀ ਇੰਡਸਟਰੀ ਦੇ ਲਈ ਵੀ, ਬਾਕੀ ਵੀ, ਕਿਉਂਕਿ ਜਿੱਦਾਂ ਮੈਂ ਕਿਹਾ ਵੀ ਇੱਕ ਕਲਾਕਾਰ ਦੇ ਨਾਲ ਘੱਟੋ ਘੱਟ 10-15 ਘਰ ਚੱਲਦੇ ਹੈ ਨਾ। ਸੋ ਮਾਲਕ ਅੱਗੇ ਅਰਦਾਸ ਹੀ ਹੈ ਜੀ, ਬੇਨਤੀ ਕਰ ਸਕਦੇ ਵੀ ਆਪਾਂ ਜਿਹੜਾ ਅਗਲਾ ਸਾਲ ਹੈ, ਨਵਾਂ ਸਾਲ ਆਉਣ ਵਾਲਾ, ਸਾਰਿਆਂ ਲਈ ਖੁਸ਼ੀਆਂ ਦੇ ਖੇੜਿਆਂ ਭਰਿਆ ਹੋਵੇ ਔਰ ਜਿਹੜੀ ਨੈਗੇਟਿਵ ਚੀਜ਼ਾਂ ਹੋ ਰਹੀਆਂ ਨੇ ਉਹ ਤੋਂ ਪਰੇ ਰਹਿਣਾ ਚਾਹੀਦਾ, ਬਸ ਪੋਜ਼ੀਟਿਵ ਪਿਆਰ ਵੰਡਣਾ ਚਾਹੀਦਾ, ਪਿਆਰ ਵੰਡੋ ਤੇ ਮਾਲਕ ਸਾਰਿਆਂ ਨੂੰ ਚੜ੍ਹਦੀ।